ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਵਾਹਿਗੁਰੂ ਜੀ ਸਭ ਦੇ ਕੰਮਾਂ ਕਾਜਾਂ 'ਚ ਵਾਹਿਗੁਰੂ ਜੀ ਬਰਕਤਾਂ ਪਾਣ। ਅੱਜ ਵੱਜ ਰਹੇ ਨੇ ਸ਼ਾਮ ਦੇ 5:45 ਤੇ ਨਾ ਹੈਗੀ ਹੈ ਲਾਈਟ। ਲਾਈਟ ਗਏ ਨੂੰ ਹੋ ਗਿਆ ਕਮ ਸੇ ਕਮ 1.5 ਘੰਟਾ ਤੇ ਨਾ ਫੋਨ 'ਚ ਬੈਲੈਂਸ ਹੈ ਅੱਜ, ਤੇ ਨਾ ਵਾਈਫਾਈ ਚੱਲਦਾ ਹੈ, ਤੇ ਨਾ ਫੋਨ 'ਚ ਨੈੱਟ ਹੈਗਾ ਹੈ, ਤੇ ਨਾ ਫੋਨ 'ਚ ਪੈਸੇ ਹੀ ਹੈਗੇ ਕਿਸੇ ਨੂੰ ਫੋਨ ਕਰਨ ਵਾਸਤੇ। ਅੱਜ ਟਾਈਮ ਥੋੜ੍ਹਾ ਮਾੜਾ ਜਿਹਾ ਚੱਲਦਾ ਪਿਆ ਹੈ, ਠੀਕ ਹੈ ਜੀ। ਤੇ ਅੱਜ ਕਿਸੇ ਦੇ ਘਰੇ ਜਾਵਾਂਗੇ, ਜਦੋਂ ਵੀਡੀਓ YouTube ਤੇ ਅਪਲੋਡ ਕਰਨੀ ਹੈ, ਕਿਸੇ ਦੇ ਘਰੇ ਜਾ ਕੇ, ਉੱਥੇ ਜਾ ਕੇ ਉਹਨਾਂ ਦੇ ਵਾਈਫਾਈ ਹੈਗਾ ਹੈ ਤੇ ਉਹਨਾਂ ਦੇ ਘਰੋਂ ਜਾ ਕੇ ਅਪਲੋਡ ਕਰਾਂਗੇ YouTube ਤੇ, ਕਿਉਂਕਿ ਅੱਜ ਬਈ ਸਾਡੇ ਤੇ ਵੈਲੀਡਿਟੀ ਖਤਮ ਹੋਈ ਪਈ ਹੈ ਸਾਰੇ ਫੋਨਾਂ ਤੋਂ, ਹੋਟਸਪੋਟ ਵੀ ਨਹੀਂ ਹੋ ਪਾਣਾ। ਬੱਚੇ ਗਏ ਹੋਏ ਨੇ ਜੀ ਟਿਊਸ਼ਨ, ਉਹਨਾਂ ਦੇ ਚੱਲਦੇ ਪਏ ਨੇ ਯੂਨਿਟ ਟੈਸਟ। ਯੂਨਿਟ ਟੈਸਟ ਚੱਲਦੇ ਪਏ ਆ ਤੇ ਉਹਨਾਂ ਦੇ ਯੂਨਿਟ ਟੈਸਟ ਖਤਮ ਹੋਣੇ ਆ ਸ਼ਾਇਦ 22 ਤਰੀਕ ਨੂੰ, ਯਾਨੀ ਲਾਸਟ ਕੱਲ੍ਹ ਹੈ, 22 ਤਰੀਕ ਕੱਲ੍ਹ ਹੀ ਹੈ ਮੈਨੂੰ ਲੱਗਦਾ। ਤੇ ਉਹਦੇ ਬਾਅਦ ਉਹਨਾਂ ਦੀ ਸੰਡੇ ਤੇ ਮੰਡੇ, ਟਿਊਸਡੇ, 3 ਦਿਨ ਦੀਆਂ ਉਹਨਾਂ ਨੂੰ ਛੁੱਟੀਆਂ ਆ ਰਹੀਆਂ। ਬਸ ਅੱਜ ਦਿਨ ਇੱਦਾਂ ਦਾ ਹੀ ਚੱਲ ਰਿਹਾ। ਹੁਣ ਅਸੀਂ ਰੋਜ਼ ਵੀਡੀਓ ਅਪਲੋਡ ਨਹੀਂ ਕਰਿਆ ਕਰਾਂਗੇ YouTube ਤੇ, ਕਦੀ ਕਦਾਰ ਡੇਲੀ ਕਰਾਂਗੇ, ਕਦੀ ਕਦਾਰ ਇੱਕ ਦਿਨ ਦਾ ਗੈਪ ਜ਼ਰੂਰ ਪਾਇਆ ਕਰਾਂਗੇ। ਪਿਛਲੀ ਵਾਰ ਸਾਡੀਆਂ ਵੀਡੀਓਜ਼ ਤਿੰਨ ਜੋ ਹੈ, ਤਿੰਨ ਜਾਂ ਚਾਰ ਵੀਡੀਓ ਆਪਣੀਆਂ ਜੋ ਹੈ ਇੰਗਲਿਸ਼ 'ਚ ਗਈਆਂ ਤੇ ਉਹ ਥੋੜ੍ਹਾ ਡਾਊਨ ਚੱਲ ਰਹੀਆਂ, ਬਟ ਹੁਣੇ ਮੈਨੂੰ ਲੱਗਦਾ ਹੁਣੇ ਵੀ ਉਹ ਇੰਗਲਿਸ਼ 'ਚ ਚੱਲ ਰਹੀਆਂ, ਜਿਹੜੀਆਂ ਨਵੀਆਂ ਪਾ ਰਹੇ ਹਾਂ ਉਹ ਪੰਜਾਬੀ 'ਚ ਚੱਲ ਰਹੀਆਂ। ਤੇ ਅੱਜ ਅਸੀਂ ਬਣਾਏ ਜੀ ਆਲੂ ਮੇਥੀ। ਆਲੂ ਮੇਥੀ ਬਣ ਗਈ ਹੈ, ਬਸ ਰੋਟੀਆਂ ਬਣਨ ਦੇ ਟਾਈਮ ਹੋਣ ਵਾਲਾ ਹੈ, ਅੱਧਾ ਘੰਟਾ ਪਿਆ ਹੈ। ਬੱਚੇ ਆ ਜਾਣਗੇ 6:30 ਵਜੇ, ਆਪਾਂ ਰੋਟੀਆਂ ਬਣਾਵਾਂਗੇ। ਅੱਜ ਮੈਂ ਇੱਕ ਗੱਲ ਸ਼ੇਅਰ ਕਰਾਂਗੀ ਤੁਹਾਡੇ ਨਾਲ ਕਿ ਟਾਈਮ ਚੰਗੇ ਮਾੜੇ ਚੱਲਦੇ ਰਹਿੰਦੇ ਨੇ, ਬੰਦੇ ਨੂੰ ਬਸ ਹੌਸਲਾ ਨਹੀਂ ਛੱਡਣਾ ਚਾਹੀਦਾ ਕਿ ਜਿਸ ਕੰਮ 'ਚ ਆਪਾਂ ਪੈ ਗਏ ਆ ਨਾ, ਤੇ ਬਸ ਉਸ ਕੰਮ ਨੂੰ ਜੇ ਆਪਾਂ ਸੋਚ ਹੀ ਲਿਆ ਕਰਨ ਦਾ, ਤੇ ਬਸ ਉਸ ਕੰਮ ਨੂੰ ਕਰਨ ਦੀ ਠਾਣ ਕੇ ਰੱਖੋ। ਕੋਈ ਕੁਛ ਚੰਗਾ ਬੋਲੇ, ਕੋਈ ਕੁਛ ਮਾੜਾ ਬੋਲੇ, ਮਾੜੇ ਵੱਲ ਧਿਆਨ ਨਾ ਦਿਓ, ਚੰਗੇ ਵੱਲ ਧਿਆਨ ਦਿਓ ਕਿ ਜੇ ਕੋਈ ਬੰਦਾ ਸਾਨੂੰ ਇਸ ਕੰਮ ਤੋਂ ਚੰਗਾ ਬੋਲ ਰਿਹਾ ਹੈ ਤੇ ਵਾਕਈ ਅਸੀਂ ਕੁਛ ਚੰਗਾ ਕਰ ਰਹੇ ਹਾਂ, ਕਰਦੇ ਪਏ ਹਾਂ। ਤੇ ਬਸ ਮੇਰਾ ਕਹਿਣ ਦਾ ਮਤਲਬ ਇਹੀ ਹੈ ਕਿ ਅਸੀਂ ਵੀ YouTube ਤੇ ਵੀਡੀਓਜ਼ ਪਾ ਰਹੇ ਹਾਂ, ਠੀਕ ਹੈ, ਵੀਡੀਓਜ਼ ਬਣਾ ਰਹੇ ਹਾਂ, ਵਲੋਗਸ ਬਣਾਉਂਦੇ ਹਾਂ। ਕੁਛ ਲੋਕ ਆਪਾਂ ਨੂੰ ਵੀ ਕਹਿੰਦੇ ਨੇ ਕਿ ਕਿਸ ਕੰਮ 'ਚ ਤੁਸੀਂ ਪੈ ਗਏ ਹੋ ਤੇ ਕੋਈ ਹੋਰ ਕੰਮ ਕਰ ਲਓ, ਹੈ ਨਾ। ਲੇਕਿਨ ਲੋਕਾਂ ਨੇ ਤੇ ਕਹੀ ਜਾਣਾ, ਲੇਕਿਨ ਦੇ ਕੇ ਕਿਸੇ ਨੇ ਕੁਛ ਨਹੀਂ ਜਾਣਾ, ਹੈ ਨਾ।
ਇਸੇ ਕਰਕੇ ਜੇ ਤੁਹਾਡਾ ਮਨ ਹੈ ਕੋਈ ਕੰਮ ਕਰਨ ਦਾ, ਸ਼ੁਰੂਆਤ ਕਰਨਾ ਚਾਹੁੰਦੇ ਹੋ ਕੋਈ ਕੰਮ ਦੀ, ਤੇ ਤੁਸੀਂ ਆਪਣੇ ਮਨ, ਆਪਣੇ ਦਿਮਾਗ ਨਾਲ ਚੱਲੋ, ਲੋਕਾਂ ਦੀ ਸੋਚ, ਲੋਕਾਂ ਦੇ ਕਹੇ ਤੇ ਨਾ ਚੱਲੋ। ਕਿ ਜੇ ਤੁਹਾਨੂੰ ਲੱਗਦਾ ਹੈ ਕਿ ਇਸ ਕੰਮ 'ਚ ਤੁਹਾਨੂੰ ਕਾਮਯਾਬੀ ਮਿਲੇਗੀ, ਤੁਹਾਨੂੰ ਫਾਇਦਾ ਹੈ, ਤੁਸੀਂ ਉਹ ਕੰਮ ਜ਼ਰੂਰ ਕਰੋ, ਹੈ ਨਾ। ਹੁਣ ਮੇਰਾ ਵੀ ਇੱਕ ਛੋਟਾ ਜਿਹਾ ਹੀ ਪਰਿਵਾਰ ਹੈ, ਬੱਚੇ ਵੀ ਹੈ ਤੇ ਹਸਬੈਂਡ ਵੀ ਹੈ, ਮੇਰੀ ਸੱਸ ਵੀ ਹੈ। ਤੇ ਬਸ ਇੱਦਾਂ ਹੀ ਹੈ ਕਿ ਬੱਚਿਆਂ ਨੂੰ ਸਵੇਰੇ ਕੰਮ ਸਕੂਲੇ ਵੀ ਭੇਜਣਾ ਹੁੰਦਾ ਹੈ, ਘਰ ਦਾ ਕੰਮ ਵੀ ਕਰਨਾ ਹੁੰਦਾ ਹੈ, ਬਟ ਮੇਰੇ ਸਰਦਾਰ ਜੀ ਹੈ ਜੋ ਪੂਰੀ ਸਪੋਰਟ ਮੈਨੂੰ ਕਰਦੇ ਨੇ। ਤੇ ਬਸ ਫੈਮਿਲੀ 'ਚ ਅਗਰ ਸਪੋਰਟ ਵਾਲੇ ਫੈਮਿਲੀ ਮਿਲ ਗਈ ਹੈ ਤੇ ਸਭ ਤੋਂ ਬੈਸਟ ਹੈ। ਅਗਰ ਕੋਈ ਸਪੋਰਟ ਨਹੀਂ ਕਰ ਰਿਹਾ ਤੇ ਵੀ ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਆਪਣੀ ਹਿੰਮਤ ਜ਼ਰੂਰ ਰੱਖੋ ਕਿ ਮੈਂ ਇਕੱਲੀ ਵੀ ਕੰਮ ਕਰ ਸਕਦੀ ਹਾਂ ਜੋ ਮੈਂ ਠਾਨੀ ਹੋਈ ਹੈ। ਕਿਸੇ ਦੇ ਵੱਲ ਧਿਆਨ ਨਾ ਦਿਓ, ਹੈ ਨਾ। ਹਿੰਮਤ ਹਾਰਨ ਵਾਲੇ ਕਦੀ ਜਿੱਤ ਹੀ ਨਹੀਂ ਸਕਦੇ, ਔਰ ਜਿਹੜੇ ਹਾਰ ਕੇ ਵੀ ਖੜ੍ਹੇ ਹੋ ਜਾਣ, ਹਿੰਮਤ ਰੱਖਣ, ਤੇ ਉਹਨਾਂ ਨੂੰ ਤੇ ਕੋਈ ਹਰਾ ਹੀ ਨਹੀਂ ਸਕਦਾ। ਮੇਰੀ ਤੇ ਕੁਛ ਕਹਾਣੀ ਹੀ ਰਿਐਲਿਟੀ 'ਚ ਇੱਦਾਂ ਦੀ ਹੈ ਕਿ ਮੈਂ ਚਾਰ ਪੰਜ ਯੂਟਿਊਬ ਚੈਨਲ ਬਣਾ ਚੁੱਕੀ ਹਾਂ ਪਹਿਲੇ ਵੀ ਇੱਕ ਇੱਕ ਕਰਕੇ, ਲੇਕਿਨ ਕਿਸੇ 'ਚ ਕਾਮਯਾਬੀ ਨਹੀਂ ਮਿਲੀ। ਤੇ ਇਹ ਮੇਰਾ ਸੁਪਨਾ ਹੈ ਕਿ ਮੈਂ ਯੂਟਿਊਬਰ ਬਣਨਾ ਹੈ, ਯੂਟਿਊਬ ਤੋਂ ਕਮਾਈ ਜ਼ਰੂਰ ਕਰਨੀ ਹੈ, ਫੈਮਿਲੀ ਦੀ ਸਪੋਰਟ ਤੇ ਆਪਣਾ ਖਰਚਾ ਖੁਦ ਕਰ ਸਕੀਏ। ਤੇ ਬਸ ਇਸ ਵਾਰੀ ਮੈਂ ਬਾਬੇ ਦੀ ਕਿਰਪਾ ਨਾਲ ਕਾਮਯਾਬ, ਬਸ ਰੱਬ ਨੂੰ ਇਹੀ ਹੈ ਕਿ ਰੱਬ ਜੀ ਮੈਨੂੰ, ਬਾਬਾ ਜੀ ਇਸ ਵਾਰੀ ਕਾਮਯਾਬ ਜ਼ਰੂਰ ਕਰਨਾ, ਕਿਉਂਕਿ ਇਹ ਮੇਰਾ ਪੰਜਵਾਂ ਯੂਟਿਊਬ ਚੈਨਲ ਹੈ। ਚਾਰ ਤੋਂ ਮੈਂ ਹਾਰ ਮੰਨ ਚੁੱਕੀ ਹਾਂ, ਲੇਕਿਨ ਹਾਰ ਮੰਨ ਕੇ ਵੀ ਮੈਂ ਖੜ੍ਹੀ ਹੋਈ ਹਾਂ ਕਿ ਮੈਂ ਹਾਰ ਨਹੀਂ ਮੰਨਣੀ। ਠੀਕ ਹੈ ਜੀ, ਇਸੇ ਗੱਲ ਤੋਂ ਤੁਸੀਂ ਵੀ ਸਿੱਖ ਸਕਦੇ ਹੋ ਕਿ ਯੂਟਿਊਬ ਤੇ ਹਰ ਕੋਈ ਕਹਿ ਦਿੰਦਾ ਹੈ ਕਿ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਸ਼ਾਇਦ ਮੈਂ ਵੀ ਸੋਚ ਸੋਚ ਕੇ, ਵੱਸ ਦੀ ਗੱਲ ਨਹੀਂ ਕਹਿ ਕਹਿ ਕੇ ਵੀ ਮੈਂ ਉੱਠ ਕੇ ਖੜ੍ਹੀ ਹੋਈ ਹਾਂ। ਤੇ ਬਸ ਇੱਦਾਂ ਹੀ ਤੁਸੀਂ ਵੀ ਆਪਣਾ ਕੁਛ ਸੋਚ ਰਹੇ ਹੋ ਕੰਮ ਕਰਨ ਦਾ, ਕਿਸੇ ਵੀ ਕੈਟੇਗਰੀ 'ਚ, ਕਿਸੇ ਵੀ ਲਾਈਨ 'ਚ, ਤੇ ਤੁਸੀਂ ਜੇ ਹਿੰਮਤ ਹਾਰ ਰਹੇ ਹੋ ਤੇ ਫਿਰ ਤੇ ਤੁਸੀਂ ਜਿੱਤ ਨਹੀਂ ਸਕਦੇ। ਲੇਕਿਨ ਹਾਰ ਕੇ ਵੀ ਤੁਸੀਂ ਆਪਣੀ ਹਿੰਮਤ ਬਣਾ ਲੈਂਦੇ ਹੋ ਨਾ, ਤੇ ਬਹੁਤ ਵੱਡੀ ਕਾਮਯਾਬੀ ਤੁਹਾਡੇ ਸਾਹਮਣੇ ਜ਼ਰੂਰ ਖੜ੍ਹੀ ਹੈ। ਕਿਸੇ ਨਾ ਕਿਸੇ ਦਿਨ ਤੁਹਾਨੂੰ ਕਾਮਯਾਬੀ ਜ਼ਰੂਰ ਮਿਲੇਗੀ। ਤੇ ਇਸ ਕੰਮ ਨੂੰ ਅੱਗੇ ਜ਼ਰੂਰ ਵਧਾਓ ਜੇ ਕਿਸੇ ਕੰਮ ਨੂੰ ਤੁਸੀਂ ਕਰਨਾ ਚਾਹੁੰਦੇ ਹੋ। ਲੋਕਾਂ ਦੀ ਪਰਵਾਹ ਤੇ ਲੋਕਾਂ ਦੀ ਸੋਚ ਤੇ ਨਾ ਸੋਚੋ। ਕਿਸੇ ਨੇ ਆਪਦੇ ਘਰੋਂ ਨਾ ਦੇਣਾ ਹੈ ਤੇ ਨਾ ਖਵਾਉਣਾ ਹੈ। ਲੋਕਾਂ ਨੇ ਸਿਰਫ ਗੱਲਾਂ ਕਰਨੀਆਂ। ਰਾਹ ਹਰ ਕੋਈ ਦਿਖਾਉਂਦਾ ਹੈ, ਪਰ ਉਸ ਰਾਹ ਤੇ ਚੱਲਣ ਵਾਸਤੇ ਕਿਰਾਇਆ ਕੋਈ ਨਹੀਂ ਦਿੰਦਾ। ਬਸ ਇਹੀ ਮੇਰੀ ਜ਼ਿੰਦਗੀ 'ਚ ਵੀ ਕੁਛ ਇੱਦਾਂ ਦਾ ਹੈ ਕਿ ਮੇਰਾ ਪਰਿਵਾਰ ਹੀ ਮੇਰੇ ਲਈ ਸਭ ਕੁਛ ਹੈ, ਨਾ ਕੋਈ ਅੱਗੇ ਨਾ ਕੋਈ ਪਿੱਛੇ। ਠੀਕ ਹੈ ਜੀ। ਤੇ ਬਸ ਇੱਕ ਛੋਟੀ ਜਿਹੀ, ਮੈਂ ਅੱਜ ਛੋਟੀ ਜਿਹੀ ਹੀ ਆਪਦੀ ਸਟੋਰੀ ਸੁਣਾਈ ਹੈ, ਲੇਕਿਨ ਸਟੋਰੀ ਬਹੁਤ ਵੱਡੀ ਹੈ ਜੇ ਮੈਂ ਸੁਣਾਉਣ ਤੇ ਜਾਵਾਂ ਆਪਦੇ ਹਕੀਕਤ ਨੂੰ।
ਆਪਦੇ ਕੀ ਕਵਾਂ ਕਿ ਮਜਬੂਰੀਆਂ ਨੂੰ ਕਹਾਣੀ ਸੁਣਾਉਂਦੇ ਸੁਣਾਉਂਦੇ ਤੇ ਮੈਨੂੰ ਲੱਗਦਾ ਹੈ ਕਿ 2-3 ਘੰਟੇ ਬੀਤ ਜਾਣੇ ਹੈ। ਬਸ ਮੇਰਾ ਪਰਿਵਾਰ ਹੀ ਮੇਰੇ ਲਈ ਸਭ ਕੁਝ ਹੈ ਤੇ ਮੈਂ ਪਰਿਵਾਰ ਨਾਲ ਹੀ ਹੈ ਮੈਂ। ਤੇ ਬਸ ਇਸੇ ਕਰਕੇ ਤੁਸੀਂ ਵੀ ਆਪਦੀ ਫੈਮਿਲੀ, ਆਪਦੇ ਪਰਿਵਾਰ ਦੀ ਸਪੋਰਟ ਨਾਲ ਚੱਲੋ ਜਾਂ ਉਹਨਾਂ ਨੂੰ ਆਪਣੀ ਸਪੋਰਟ ਬਣਾ ਲਓ ਤੇ ਆਪਣਾ ਕੋਈ ਕੰਮ ਕਰੋ, ਹਿੰਮਤ ਨਾ ਹਾਰੋ। ਬਸ ਜਿੱਦਾਂ ਮੇਰੀ ਜ਼ਿੰਦਗੀ ਚੱਲ ਰਹੀ ਹੈ, ਉੱਦਾਂ ਹੀ ਤੁਸੀਂ ਵੀ ਅੱਗੇ ਵਧਣ ਦੀ ਕੋਸ਼ਿਸ਼ ਜ਼ਰੂਰ ਕਰੋ। ਜੇ ਮੈਂ ਹਿੰਮਤ ਨਹੀਂ ਹਾਰ ਰਹੀ ਤੇ ਤੁਸੀਂ ਵੀ ਨਾ ਹਾਰੋ, ਅੱਗੇ ਵਧਣ ਦੀ ਜ਼ਰੂਰ ਕੋਸ਼ਿਸ਼ ਕਰੋ। ਜੇ ਮੈਂ ਪੰਜ YouTube channel ਬਣਾ ਕੇ ਵੀ ਹਾਰ ਨਹੀਂ ਮੰਨ ਸਕਦੀ, ਹਾਰਨ ਤੋਂ ਬਾਅਦ ਨਹੀਂ ਮੰਨ ਸਕਦੀ, ਤੇ ਤੁਸੀਂ ਤੇ ਸ਼ਾਇਦ ਹੁਣੇ ਪਹਿਲਾ ਜਾਂ ਦੂਸਰਾ ਹੀ YouTube channel ਸ਼ੁਰੂ ਕੀਤਾ ਜਾਂ ਹੁਣੇ ਸੋਚ ਹੀ ਰਹੇ ਹੋ, ਤੇ ਪਲੀਜ਼ ਅੱਗੇ ਜ਼ਰੂਰ ਵਧੋ। ਇਸੇ ਨਾਲ ਜੀ ਬਸ ਅੱਜ ਮੇਰੀ ਇੰਨੀ ਕੁ ਵੀਡੀਓ ਸੀਗੀ, ਕਿਉਂਕਿ ਹੁਣੇ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ ਕਿ ਅੱਜ ਅੰਧੇਰਾ ਹੀ ਬਹੁਤ ਹੈ। ਇਨਵੇਟਰ ਤੇ ਲਾਈਟ ਕਮਰੇ 'ਚ ਜਲ ਰਹੀ ਹੈ, ਕਿਚਨ 'ਚ ਤੇ ਇੱਕ ਕਮਰੇ 'ਚ। ਤੇ ਬਸ ਅੱਜ ਇੰਨਾ ਹੀ ਹੈ, ਕਿਉਂਕਿ ਵਾਈਫਾਈ ਵੀ ਅੱਜ ਕਿਸੇ ਦੇ ਘਰੇ ਅਪਲੋਡ ਕਰਨ ਜਾਣਾ ਹੈ, ਕਿਉਂਕਿ ਫੋਨ ਦੀ ਵੈਲਿਡਿਟੀਜ਼ ਜੋ ਹੈ ਅੱਜ ਖਤਮ ਹੋਈਆਂ ਪਈਆਂ। ਮੇਰੇ ਫੋਨ ਤੇ ਵੀ, ਮੇਰੇ ਹਸਬੈਂਡ ਦੇ ਫੋਨ ਤੇ ਵੀ ਵੈਲਿਡਿਟੀ ਨਹੀਂ ਹੈ। ਰਿਚਾਰਜ ਵਾਸਤੇ ਇਹ ਸਮਝ ਲਓ ਕਿ ਮਾਇਆ ਹੀ ਨਹੀਂ ਸੀਗੀ ਅੱਜ, ਰਿਚਾਰਜ ਅਸੀਂ ਨਹੀਂ ਕਰਵਾਇਆ। ਤੇ ਬਸ ਕਿਸੇ ਦੇ ਘਰੇ ਜਾ ਕੇ ਅਪਲੋਡ ਕਰਾਂਗੇ। 8 ਵੱਜ ਕੇ 1 ਮਿੰਟ ਤੇ ਤੁਹਾਨੂੰ ਪਤਾ ਹੀ ਹੈ ਵੀਡੀਓ ਆਉਂਦੀ ਹੈ। ਤੇ ਬਸ ਵੱਧ ਤੋਂ ਵੱਧ ਸਪੋਰਟ ਕਰੋ, ਜੇ ਤੁਹਾਨੂੰ ਲੋੜ ਪਈ ਤੇ ਅਸੀਂ ਵੀ ਜ਼ਰੂਰ ਸਪੋਰਟ ਕਰਾਂਗੇ। ਇਸੇ ਨਾਲ ਜੀ ਵਲੌਗ ਨੂੰ ਕਰਦੇ ਐਂਡ। ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।
ਸਤਿਨਾਮ।